ਤੇ ਮੈਂ ਸਾਰੇ ਸਿੰਘਾਂ ਨੂੰ ਕਿਹਾ ਰਾਹ ਛੱਡ ਦਿਓ, ਰਾਹ ਛੱਡਤਾ। ਮੈਂ ਕਿਹਾ ਕੋਈ ਨਹੀਂ, ਜਾ ਧੀਏ। ਅਸੀਂ ਧੀਏ ਕਹਿ ਕੇ ਸੰਬੋਧਨ ਕੀਤਾ ਤੇ ਰਾਹ ਦਿੱਤਾ। ਤੇ ਇਹ ਕਹਿੰਦੀ ਨਾ ਮੇਰੀ ਗੱਡੀ ਘੇਰੀ, ਗੁੰਡੇ ਪੈ ਗਏ, ਮੇਰੀ ਰੇਪ ਦੀਆਂ ਗੱਲਾਂ ਤੱਕ ਵੀ, ਇੱਥੋਂ ਤੱਕ ਵੀ ਮੈਂ ਵੀਡੀਓ ਦੇ ਵਿੱਚ ਕਈਆਂ ਗੱਲਾਂ ਦੇ ਵਿੱਚ ਸੁਣਿਆ ਵਾ, ਕਈਆਂ ਪੋਸਟਾਂ ਦੇ ਵਿੱਚ, ਇਹੋ ਜਿਹੀਆਂ ਗੱਲਾਂ ਸਾਡੇ ਰੰਗਰੇਟੇ ਸਿੰਘ ਨਹੀਂ ਕਰ ਸਕਦੇ। ਹਾਂ, ਹੁਣ ਵੀ ਅਸੀਂ 2 ਦਿਨ ਬਾਅਦ ਰਿਪਲਾਈ ਦਿੱਤਾ। ਸਾਨੂੰ ਬਹੁਤ ਵੀਰਾਂ ਨੇ ਕਿਹਾ ਵੀ ਤੁਸੀਂ ਕਿਉਂ ਨਹੀਂ ਰਿਪਲਾਈ ਦਿੰਦੇ ਵੀ ਬੀਬੀ।
ਉਹਨਾਂ ਦਾ ਪੱਖ ਸਾਰਿਆਂ ਨੇ ਪੂਰਿਆ, ਤੁਹਾਡੇ ਪੱਖ 'ਚ ਕਿਉਂ ਨਹੀਂ ਕੋਈ ਆਇਆ?
ਨਹੀਂ ਜੀ, ਸਾਡੇ ਸਮਾਜ ਦੇ ਲੋਕ ਬਹੁਤ ਨੇ, ਸਾਡੇ ਨਾਲ ਖੜੇ ਨੇ, ਇਹ 'ਚ ਐਸੀ ਕੋਈ ਗੱਲ ਨਹੀਂ ਆ। ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਨੇ, ਢਾਡੀ ਜਸਵੀਰ ਸਿੰਘ ਮਾਨ ਅੱਜ ਸਵੇਰੇ ਉਹ ਵੀ ਲਾਈਵ ਹੋਇਆ ਸੀ ਇਸ ਸੰਬੰਧੀ ਵੀ ਜੇ ਪਰਚੇ ਦੀ ਗੱਲ ਕੀਤੀ ਕਿਸੇ ਨੇ ਨਾ, ਕਿਤੇ ਕਹਿੰਦੇ ਵੀ ਪਰਚਾ ਕਰਾ ਦਾਂਗੇ, ਤੇ ਪਰਚਾ ਕਰਾਓਗੇ ਨਾ ਤੇ ਫਿਰ ਤੁਸੀਂ ਆਪਣਾ ਹਿਸਾਬ ਲਾ ਲਿਓ ਵੀ ਪਰਚਾ ਪੁਰਚਾ ਲਾਉਣਾ ਤੇ ਫਿਰ ਪਰਚੇ ਸਾਨੂੰ ਵੀ ਜਾਚ ਆ ਕਿੱਦਾਂ ਪਰਚੇ ਕਰਾਈਦੇ ਆ।
ਬਈ ਕਈ ਸਿੱਖ ਆਗੂਆਂ ਦਾ ਕਹਿਣਾ ਆ ਕਿ ਇਸ ਤਰ੍ਹਾਂ ਚੱਲਦੇ ਸਮਾਗਮ ਵਿੱਚ ਕਿਸੇ ਨੂੰ ਵੀ ਰੋਕਣਾ ਬਹੁਤ ਗਲਤ ਆ।
ਰੋਕਿਆ ਨਹੀਂ, ਉਸ ਸਿੰਘ ਨੇ ਕਿਹਾ, ਕਹਿ ਕੇ ਤੇ ਉਹ ਬੈਠ ਗਿਆ। ਤੇ ਇਹਨਾਂ ਦਾ ਫਰਜ਼ ਕੀ ਬਣਦਾ ਸੀ? ਇੱਕ ਚੰਗੇ ਜਿਹੜੇ ਵਿਦਵਾਨ ਢਾਡੀ ਕਥਾਵਾਚਕ ਜਿਹੜੇ ਹੁੰਦੇ ਆ ਨਾ, ਉਹਨਾਂ ਦਾ ਉਹ ਇੱਥੇ ਗੱਲ ਨੂੰ ਗੋਲ ਕਰ ਲੈਂਦੇ ਨੇ ਜੇ ਕਿਤੇ ਮਤਲਬ ਵੀ ਇਹੋ ਜਿਹੀ ਗੱਲ ਹੋ ਜਾਵੇ। ਉਹ ਵੀ ਅੱਗੋਂ ਕਹਿੰਦੇ ਆ ਰਹੇ ਵੀ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਸਿਵਾਏ ਬਾਬਾ ਪੰਜਾਬ ਸਿੰਘ ਜੀ ਤੋਂ। ਤੇ ਮੈਂ ਕਿਹਾ ਕੋਈ ਨਹੀਂ ਪੁੱਤ ਜੀ, ਆ ਜਾਓ, ਕੋਈ ਨਹੀਂ, ਬਚਨ ਕਰਦੇ ਆਪਾਂ। ਤੇ ਇਦਾਂ ਸਾਹਮਣੇ ਖੜ ਗਏ ਨੇ ਬੀਬੀ ਦਲੇਰ ਕੌਰ ਤੇ ਇਦਾਂ ਨਾਲ ਇਹਨਾਂ ਦੇ ਸਾਥੀ ਸਾਰਾ ਜੱਥਾ। ਤੇ ਆਪਾਂ ਮੈਂ ਕਿਹਾ ਵੀ ਭੈਣ ਵੇਖ, ਕੋਈ ਗੱਲ ਨਹੀਂ ਧੀਏ, ਮੇਰੀ ਧੀ ਆ ਤੂੰ, ਤੇ ਜਿਹੜਾ ਮਸਲਾ ਹੋਇਆ ਵਾ ਨਾ, ਇਹ ਹੋਣਾ ਨਹੀਂ ਸੀ ਚਾਹੀਦਾ। ਬਾਕੀ ਕੋਈ ਨਾ ਆਪਾਂ ਬਹਿ ਕੇ ਵਿਚਾਰ ਕਰ ਲੈਂਦੇ। ਜਿੰਨੇ ਲੋਕ ਪੋਸਟਾਂ ਪਾ ਰਹੇ ਨੇ ਹੁਣ, ਉਹ ਇਸ ਚੀਜ਼ ਦਾ ਵੀ ਨਿਰਣਾ ਕਰੋ ਵੀ ਸੰਗਤ ਸਿੰਘ ਜਿਹੜਾ ਵਾ, ਕਿਹੜੇ ਸੰਗਤ ਸਿੰਘ ਨੂੰ ਕਲਗੀ ਤੋੜਾ ਮਿਲਿਆ ਵਾ? ਜਿਹੜਾ ਮਜ਼੍ਹਬੀ ਸਿੰਘ ਸੰਗਤ ਸਿੰਘ ਸੀ ਉਹਨੂੰ ਕਲਗੀ ਤੋੜਾ ਮਿਲਿਆ ਕਿ ਜਾਂ ਜਿਹੜਾ ਰਵਿਦਾਸੀ ਭਾਈਚਾਰੇ ਨਾਲ ਸੰਬੰਧਿਤ ਸੰਗਤ ਸਿੰਘ ਸੀ ਉਹਨੂੰ ਮਿਲਿਆ ਕਲਗੀ ਤੋੜਾ?
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜਾਣਦੇ ਹੀ ਹੋ ਕਿ ਜੋ ਅੱਜ ਦੇ ਦਿਨਾਂ ਦੇ ਵਿੱਚ ਜੋ ਵਿਵਾਦ ਚੱਲ ਰਿਹਾ ਬੀਬੀ ਦਲੇਰ ਕੌਰ ਜੀ ਦਾ, ਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਵਾ, ਕਿ ਉਹਨਾਂ ਨੂੰ ਚੱਲਦੇ ਸਮਾਗਮ ਵਿੱਚ ਰੋਕਿਆ ਗਿਆ। ਤੇ ਅੱਜ ਸਾਡੇ ਨਾਲ ਬਾਬਾ ਪੰਜਾਬ ਸਿੰਘ ਜੀ ਨੇ ਤੇ ਉਹ ਇਸ ਵਿਸ਼ੇ ਤੇ ਸਾਰੇ ਆਪਣਾ ਸਪਸ਼ਟੀਕਰਨ ਦੇਣਗੇ ਵੀ ਕੀ ਕੁਝ ਹੋਇਆ ਉਸ ਸਮੇਂ ਤੇ ਜਾਂ ਕਲਗੀ ਤੋੜੇ ਦਾ ਇਤਿਹਾਸ ਕੀ ਆ, ਜਾਂ ਫਿਰ ਬੀਬੀ ਦਲੇਰ ਕੌਰ ਜੀ ਜੇ ਉਹਨਾਂ ਤੇ ਦੋਸ਼ ਲਾ ਰਹੇ ਨੇ ਉਹ ਸਹੀ ਨੇ ਜਾਂ ਗਲਤ ਨੇ। ਬਾਬਾ ਜੀ, ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਇਹ ਵੇਖੋ ਜਿਹੜਾ ਵਾਕਿਆ ਸਾਡੇ ਸਾਰਾ ਅੱਖਾਂ ਦੇ ਸਾਹਮਣੇ ਹੋਇਆ ਵਾ, ਬੀਬੀ ਦਲੇਰ ਕੌਰ ਜੀ ਦੇ ਨਾਲ ਜਿਹੜਾ ਗੱਲ ਹੋਈ ਹੈ ਨਾ, ਅਸੀਂ ਕੋਈ ਉੱਥੇ 70-80 ਨਿਹੰਗ ਸਿੰਘ ਸਾਂ ਤੇ ਸਾਰੇ ਜਿਹੜੇ ਨਿਹੰਗ ਸਿੰਘ ਸੀ ਬੈਠੇ ਸੀ ਬਹੁਤ ਵਧੀਆ। ਅਸੀਂ ਘੰਟੇ ਦੇ 1.5 ਘੰਟੇ ਤੋਂ ਇਹਨਾਂ ਦਾ ਦੀਵਾਨ ਜਿਹੜਾ ਸੁਣਦੇ ਪਏ ਸਾਂ। ਕੋਈ ਬਚਨ ਨਹੀਂ ਹੋਇਆ ਵੀ ਇੰਨਾ ਦੀਵਾਨ ਇਹਨਾਂ ਦਾ ਸੁਣਿਆ, ਓਨੇ ਦੀਵਾਨ 'ਚ ਅਸੀਂ ਇਹਨਾਂ ਨੂੰ ਕੋਈ ਬਚਨ ਨਹੀਂ ਕਿਹਾ।
ਤੇ ਜਦੋਂ ਇਹਨਾਂ ਨੇ ਕਲਗੀ ਜਿਹੜਾ ਤੋੜਾ ਤੇ ਮਹਾਰਾਜ ਜੀ ਦਾ ਪਚਾਖਾ ਜਿਹੜਾ ਵਾ ਬਾਬਾ ਸੰਗਤ ਸਿੰਘ ਨੂੰ ਦੇਣਾ ਕੀਤਾ ਨਾ ਇਹਨਾਂ ਨੇ ਆਪਣੇ ਲਫ਼ਜ਼ਾਂ ਦੇ ਨਾਲ, ਤੇ ਅਸੀਂ ਨਹੀਂ ਸਗੋਂ ਕਿਹਾ, ਇੱਕ ਨਿਹੰਗ ਸਿੰਘ ਉੱਠਿਆ ਵਿੱਚੋਂ ਤੇ ਉਹਨੇ ਜਾ ਕੇ ਤੇ ਬੀਬੀ ਜੀ ਹੁਣਾਂ ਨੂੰ ਬੜੇ ਪਿਆਰ, ਬੀਬੀ ਨੂੰ ਵੀ ਨਹੀਂ ਕਿਹਾ, ਇਹਨਾਂ ਦੇ ਨਾਲ ਜਿਹੜੀ ਇੱਕ ਹੋਰ ਬੀਬੀ ਗਾਉਂਦੀ ਆ ਨਾ, ਉਹਨਾਂ ਨੂੰ ਕਿਹਾ ਕਿ ਭੈਣ ਜੀ ਗੱਲ ਸੁਣੋ ਤੇ ਆਹ ਜਿਹੜਾ ਇਤਿਹਾਸ ਗੱਲ ਕਰ ਰਹੇ ਨੇ ਬੀਬੀ ਜੀ, ਤੇ ਇਹਨਾਂ ਨੂੰ ਰੋਕੋ ਵੀ ਇਤਿਹਾਸ ਬਾਬਾ ਜੀਵਨ ਸਿੰਘ ਦਾ ਵਾ, ਬਾਬਾ ਸੰਗਤ ਸਿੰਘ ਦਾ ਨਹੀਂ। ਤੇ ਬੀਬੀ ਜਿਹੜੀ ਆ ਬਹੁਤ ਭੜਕੀ ਤੇ ਉੱਥੇ ਕਹਿੰਦੀ ਮੈਂ ਤੇ ਐਂ ਹੀ ਬੋਲੂੰਗੀ, ਐਂ ਕਰੂੰਗੀ, ਮਾਈਕ ਦੇ ਉੱਤੇ ਲਾਈਵ ਚੱਲਦੇ ਦੇ ਵਿੱਚ ਇਦਾਂ ਬੋਲੇ। ਤੇ ਜਦੋਂ ਇਹਨਾਂ ਨੇ ਇਦਾਂ ਬੋਲਣਾ ਕੀਤਾ ਤੇ ਅਸੀਂ ਬੈਠੇ ਸਾਂ ਸਾਈਡ ਤੇ, ਤੇ ਮੈਨੂੰ ਲੱਗਿਆ ਕਿ ਮਹਾਰਾਜ ਸਾਹਿਬ ਜੀ ਦਾ ਨਿਰਾਦਰ ਹੋਊਗਾ ਜੇ ਅਸੀਂ ਇੱਥੇ ਬੋਲਾਂਗੇ, ਤੇ ਜਿਹੜਾ ਮਹਾਰਾਜ ਸਾਹਿਬ ਜੀ ਦਾ ਨਿਰਾਦਰ ਨਹੀਂ ਹੋਣਾ ਚਾਹੀਦਾ ਵੀ, ਤੇ ਸਾਨੂੰ ਇਹ ਵਿਵਾਦ ਜਿਹੜਾ ਇੱਥੇ ਨਹੀਂ ਖੜ੍ਹਾ ਕਰਨਾ ਚਾਹੀਦਾ ਵੀ, ਸਾਨੂੰ ਉੱਠ ਕੇ ਚਲੇ ਜਾਣਾ ਚਾਹੀਦਾ। ਮੈਂ ਉੱਠ ਕੇ ਤੇ ਫਤਿਹ ਬੁਲਾ ਕੇ ਮਹਾਰਾਜ ਸਾਹਿਬ ਨੂੰ ਤੇ ਮੈਂ ਪੰਡਾਲ ਛੱਡ ਦਿੱਤਾ, ਬਾਹਰ ਨੂੰ ਚਲੇ ਗਿਆ। ਤੇ ਮੇਰੇ ਮਗਰੇ ਹੀ ਉਹ ਜਿਹੜੇ 60-70 ਨਿਹੰਗ ਸਿੰਘ ਸੀ, ਸਾਰੇ ਦੇ ਸਾਰੇ ਉੱਠ ਕੇ ਬਾਹਰ ਆ ਗਏ। ਤੇ ਉਹ ਜਿਹੜਾ ਸਿੰਘ ਜਿਹਨੇ ਪੁੱਛਿਆ ਸੀ ਬੀਬੀ ਜੀ ਨੂੰ, ਉਹਨੇ ਵੀ ਇਸ ਤੋਂ ਇਲਾਵਾ ਹੋਰ ਕੋਈ ਬਚਨ ਨਹੀਂ ਕੀਤਾ ਕਿ ਜਿਹੜਾ ਉਹਨੇ ਪੁੱਛਿਆ ਵੀ ਬੀਬੀ ਜੀ ਇਤਿਹਾਸ ਐ ਨਹੀਂ ਐ ਆ। ਜਦੋਂ ਇਹਨੇ ਬੀਬੀ ਹੁਣਾਂ ਨੇ ਮਤਲਬ ਵੀ ਗਲਤ ਸ਼ਬਦਾਵਲੀ ਵਰਤੀ ਵੀ ਮੈਂ ਤੇ ਐਂ ਬੋਲੂੰਗੀ, ਐਂ ਹੀ ਕਰੂੰਗੀ, ਮੈਂ ਐਂ ਸੁਣਿਆ ਵਾ। ਚਲੋ ਤੁਸੀਂ ਐਂ ਸੁਣਿਆ ਵਾ, ਜਿਹੜਾ ਤੁਸੀਂ ਸੁਣ ਲਿਆ ਤੇ ਅਸੀਂ ਕਿੱਦਾਂ ਸੁਣ ਲਈਏ? ਜਿਹੜਾ ਤੁਸੀਂ ਗਲਤ ਸੁਣ ਲਿਆ, ਅਸੀਂ ਗਲਤ ਨਹੀਂ ਨਾ ਸੁਣ ਸਕਦੇ। ਅਸੀਂ ਉੱਠ ਕੇ ਬਾਹਰ ਚਲੇ ਗਏ। ਅਸੀਂ ਮਹਾਰਾਜ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਬਖੇੜਾ ਖੜ੍ਹਾ ਕਰਨਾ ਨਹੀਂ ਚਾਹੁੰਦੇ ਸਾਂ। ਅਸੀਂ ਜਦੋਂ ਚਲੇ ਗਏ ਤੇ ਜਿੱਥੇ ਪੰਡਾਲ ਸੀ, ਪੰਡਾਲ ਦੇ ਬਿਲਕੁਲ ਸਾਹਮਣੇ ਇੱਕ ਘਰ ਸੀ, ਇੱਕ ਕੋਠੀ, ਅਸੀਂ ਉੱਥੇ ਬਹਿ ਗਏ ਜਾ ਕੇ। ਤੇ ਜਦੋਂ ਉਹਨਾਂ ਬੀਬੀ ਜੀ ਹੁਣਾਂ ਨੇ ਪ੍ਰੋਗਰਾਮ ਸਮਾਪਤੀ ਕੀਤੀ ਤੇ ਸਾਰੇ ਸਿੰਘ ਕਹਿੰਦੇ ਵੀ ਬੀਬੀ ਜੀ ਹੁਣੀ ਫ੍ਰੀ ਹੋ ਗਏ ਨੇ ਤੇ ਚਲੋ ਆਪਾਂ ਇਹਨਾਂ ਨਾਲ ਬਚਨ ਕਰੀਏ ਵੀ ਇਹ ਜਿਹੜਾ ਇਤਿਹਾਸ ਹੈ ਮਤਲਬ ਵੀ ਤੁਸੀਂ ਗਲਤ ਗਾਇਆ ਵਾ ਤੇ ਇਹਨੂੰ ਸਹੀ ਗਾਇਆ ਕਰੋ। ਤੇ ਜਦੋਂ ਆਪਾਂ ਬਾਹਰ ਨਿਕਲੇ ਤੇ ਇਹ ਅੱਗੋਂ ਆ ਰਹੇ ਨੇ, ਤੇ ਪਹਿਲਾਂ ਤੇ ਬੜੇ ਘਬਰਾਏ ਹੋਏ ਸੀ ਕਿ ਜਿੱਦਾਂ ਮਤਲਬ ਵੀ ਇੰਨੇ ਸਿੰਘ ਨੇ ਸਾਹਮਣੇ ਤੇ ਪਤਾ ਨਹੀਂ ਸਾਡੇ ਸਿੰਘਾਂ ਨੇ ਗਲ ਪੈ ਜਾਣਾ। ਤੇ ਅਸੀਂ ਕਿਹਾ ਵੀ ਸਿੰਘਾਂ ਨੂੰ ਸਾਰਿਆਂ ਨੂੰ ਮੈਂ ਕਹਿ ਦਿੱਤਾ ਕਿ ਕੋਈ ਵੀ ਸਿੰਘ ਬਚਨ ਨਹੀਂ ਕਰੂਗਾ, ਕਿਉਂਕਿ ਅਗਲੇ ਬੰਨੇ ਭੈਣ ਆ, ਢਾਡੀ ਜਥਾ ਆਪਣਾ ਪੰਥਕ ਢਾਡੀ ਜਥਾ ਵਾ, ਪੰਥ ਦੀ ਗੱਲ ਕਰਦੇ ਨੇ, ਚਲੋ ਕਿਤੇ ਗਲਤੀਆਂ ਹੋ ਜਾਂਦੀਆਂ। ਤੇ ਅਸੀਂ ਸਿੰਘਾਂ ਨੂੰ ਸਾਰਿਆਂ ਨੂੰ ਰੋਕ ਦਿੱਤਾ ਵੀ ਕੋਈ ਵੀ ਸਿੰਘ ਬਚਨ ਨਹੀਂ ਕਰੂਗਾ। ਤੇ ਜਦੋਂ ਇਹ ਅੱਗੋਂ ਆਏ ਨੇ ਤੇ ਇਹਨਾਂ ਦੇ ਜਿਹੜੇ ਸਰਦਾਰ ਜੀ ਨੇ ਬੀਬੀ ਦਲੇਰ ਕੌਰ ਜੀ ਦੇ, ਸਰਦਾਰ ਸੁਖਬੀਰ ਸਿੰਘ ਜੀ ਨਾਂ ਉਹਨਾਂ ਦਾ, ਤੇ ਉਹ ਵੀ ਅੱਗੋਂ ਕਹਿੰਦੇ ਆ ਰਹੇ ਵੀ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਸਿਵਾਏ ਬਾਬਾ ਪੰਜਾਬ ਸਿੰਘ ਜੀ ਤੋਂ। ਤੇ ਮੈਂ ਕਿਹਾ ਕੋਈ ਨਹੀਂ ਪੁੱਤ ਜੀ ਆ ਜਾਓ, ਕੋਈ ਨਹੀਂ ਬਚਨ ਕਰਦੇ ਆਪਾਂ। ਤੇ ਇਦਾਂ ਸਾਹਮਣੇ ਖੜ੍ਹ ਗਏ ਨੇ ਬੀਬੀ ਦਲੇਰ ਕੌਰ ਤੇ ਇਦਾਂ ਨਾਲ ਇਹਨਾਂ ਦੇ ਸਾਥੀ ਸਾਰਾ ਜਥਾ। ਤੇ ਆਪਾਂ ਮੈਂ ਕਿਹਾ ਵੀ ਭੈਣ ਵੇਖ ਕੋਈ ਗੱਲ ਨਹੀਂ, ਧੀਏ ਮੇਰੀ ਧੀ ਆ ਤੂੰ, ਤੇ ਜਿਹੜਾ ਮਸਲਾ ਹੋਇਆ ਵਾ ਨਾ ਇਹ ਹੋਣਾ ਨਹੀਂ ਸੀ ਚਾਹੀਦਾ, ਬਾਕੀ ਕੋਈ ਨਾ ਆਪਾਂ ਬਹਿ ਕੇ ਵਿਚਾਰ ਕਰ ਲੈਂਦੇ ਹਾਂ। ਤੁਸੀਂ ਜਿਹੜਾ ਇਤਿਹਾਸ ਦੱਸਿਆ ਵਾ ਉਹਦੇ ਤੱਥ ਤੁਸੀਂ ਦੱਸੋ ਤੇ ਜਿਹੜਾ ਅਸੀਂ ਜਾਣਦੇ ਅਸੀਂ ਉਹਦੇ ਤੱਥ ਤੁਹਾਨੂੰ ਦੱਸਾਂਗੇ।
ਪਰ ਬਾਬਾ ਜੀ, ਉਹਨਾਂ ਦਾ ਕਹਿਣਾ ਤੇ ਵੀਡੀਓ ਦੇ ਵਿੱਚ ਇਹ ਸੀ ਕਿ ਉਹਨਾਂ ਨੂੰ ਇੱਕੋ ਦਮ ਹੀ ਬੜੇ ਸਾਰੇ ਸਿੰਘਾਂ ਵੱਲੋਂ ਰੋਕਿਆ ਗਿਆ ਜ਼ਬਰਦਸਤੀ ਤਰੀਕੇ ਨਾਲ, ਐਦਾਂ ਦਾ ਹੋਇਆ ਸੀ ਕੁਝ?
ਇਹੋ ਜਿਹੀ ਕਦੀ ਗੱਲ ਨਹੀਂ ਹੋ ਸਕਦੀ। ਜਿੱਦਾਂ ਉਹਨਾਂ ਨੇ ਫਿਲਮ ਉਹਦੇ ਵੀਡੀਓ ਦੇ ਵਿੱਚ ਬੋਲਿਆ ਵੀ ਆ, ਜਿਹੜੀ ਉਹਨਾਂ ਨੇ ਵੀਡੀਓ ਪਾਈ ਸੀ ਲਾਈਵ ਹੋ ਕੇ ਵੀ ਮੇਰੀਆਂ ਫੋਟੋਆਂ ਐਡਿਟ ਕੀਤੀਆਂ ਗਈਆਂ, ਮੇਰਾ ਮਤਲਬ ਵੀ ਦੁਰਵਿਵਹਾਰ ਕੀਤਾ ਗਿਆ ਪਹਿਲਾਂ ਵੀ ਕਈ ਵਾਰ। ਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਭੈਣ ਇਹ ਸਾਡੇ ਜਿਹੜੇ ਸਮਾਜ ਦੇ ਸਿੰਘ ਆ ਨਾ, ਸਾਡੇ ਜਿਹੜੇ ਰੰਗਰੇਟੇ ਸਿੰਘ, ਇਹਨਾਂ ਨੇ ਕਦੀ ਵੀ ਤੇਰੀ ਫੋਟੋ ਕਦੀ ਐਡਿਟ ਕਰਕੇ ਨਹੀਂ ਪਾਈ। ਸਾਨੂੰ ਸਾਡੇ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਨੇ ਦੱਸਿਆ ਵੀ ਧੀਆਂ ਭੈਣਾਂ ਦਾ ਸਤਿਕਾਰ ਕਰਨਾ, ਨਾ ਕਿ ਉਹਨਾਂ ਦਾ ਨਿਰਾਦਰ ਕਰਨਾ। ਅਸੀਂ ਨਹੀਂ ਇਹ ਨਿਰਾਦਰ ਕਰਨਾ ਸਿੱਖਿਆ। ਜਿਹੜੀਆਂ ਫੋਟੋਆਂ ਐਡਿਟ ਕੀਤੀਆਂ ਉਹ ਵੀ ਤੁਹਾਡਿਆਂ ਨੇ ਹੀ ਕੀਤੀਆਂ ਵਾ। ਜਿਹੜੇ ਤੁਹਾਡੇ ਹੀ ਤੁਹਾਡਿਆਂ ਨੇ ਤੁਹਾਡਾ ਇਦਾਂ ਦਾ ਮਤਲਬ ਵੀ ਗਲਤ ਫੋਟੋਆਂ ਐਡਿਟ ਕਰਕੇ ਪਾਈਆਂ ਤੇ ਤੁਹਾਡਾ ਗਲਤ ਪ੍ਰਚਾਰ ਕੀਤਾ। ਅਸੀਂ ਗਲਤ ਪ੍ਰਚਾਰ ਅੱਜ ਵੀ ਨਹੀਂ ਕੀਤਾ ਤੇ ਪਹਿਲਾਂ ਵੀ ਨਹੀਂ ਕੀਤਾ ਤੇ ਨਾ ਗਾਂਹ ਹੀ ਕਰਾਂਗੇ।
ਪਰ ਬਾਬਾ ਜੀ, ਕਈ ਸਿੱਖ ਆਗੂਆਂ ਦਾ ਕਹਿਣਾ ਆ ਕਿ ਇਸ ਤਰ੍ਹਾਂ ਚੱਲਦੇ ਸਮਾਗਮ ਵਿੱਚ ਕਿਸੇ ਨੂੰ ਵੀ ਰੋਕਣਾ ਬਹੁਤ ਗਲਤ ਆ।
ਰੋਕਿਆ ਨਹੀਂ, ਉਸ ਸਿੰਘ ਨੇ ਕਿਹਾ, ਕਹਿ ਕੇ ਤੇ ਉਹ ਬੈਠ ਗਿਆ। ਤੇ ਇਹਨਾਂ ਦਾ ਫਰਜ਼ ਕੀ ਬਣਦਾ ਸੀ? ਇੱਕ ਚੰਗੇ ਜਿਹੜੇ ਵਿਦਵਾਨ ਢਾਡੀ ਕਥਾਵਾਚਕ ਜਿਹੜੇ ਹੁੰਦੇ ਆ ਨਾ, ਉਹਨਾਂ ਦਾ ਉਹ ਇੱਥੇ ਗੱਲ ਨੂੰ ਗੋਲ ਕਰ ਲੈਂਦੇ ਨੇ ਜੇ ਕਿਤੇ ਮਤਲਬ ਵੀ ਇਹੋ ਜਿਹੀ ਗੱਲ ਹੋ ਜਾਵੇ। ਉਹਨਾਂ ਭੈਣ ਦਾ ਫਰਜ਼ ਬਣਦਾ ਸੀ, ਕਹਿੰਦੀ ਵੀ ਵੀਰ ਜੀ ਜੋ ਮੈਂ ਪੜ੍ਹਿਆ ਸੁਣਿਆ ਸੀ ਨਾ, ਉਹਦੇ ਮੁਤਾਬਕ ਮੈਂ ਇਤਿਹਾਸ ਨੂੰ ਤੁਹਾਡੇ ਸਾਹਮਣੇ ਰੱਖ ਦਿੱਤਾ। ਤੁਸੀਂ ਜਿਹੜਾ ਕਹਿ ਰਹੇ ਜੇ ਮੈਂ ਉਹਦੇ ਤੇ ਅੱਗੇ ਤੋਂ ਧਿਆਨ ਦਊਂਗੀ, ਵੇਖੂੰਗੀ, ਤੇ ਗੱਲ ਖਤਮ ਹੋ ਜਾਂਦੀ ਆ।
ਬਿਲਕੁਲ।
ਤੇ ਇਹਨਾਂ ਨੇ ਆਪ ਜਾ ਕੇ ਰੋ ਕੇ ਵੀਡੀਓ ਪਾਈ ਆ, ਜਦ ਕਿ ਰੋਣ ਦਾ ਮਸਲਾ ਹੀ ਕੋਈ ਨਹੀਂ ਸੀ। ਜਾਂ
ਤੁਹਾਨੂੰ ਨਹੀਂ ਲੱਗਦਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਆਪਾਂ ਇਹੋ ਜਿਹੀ ਗੱਲਾਂ ਨੂੰ ਇੰਨਾ ਜ਼ਿਆਦਾ ਵਿਵਾਦਿਤ ਕਰ ਰਹੇ ਹਾਂ? ਉਹਨਾਂ ਵੱਲੋਂ ਵੀ ਕੀਤਾ ਗਿਆ ਤੇ ਕੁਝ ਤੁਹਾਡੇ ਵੱਲੋਂ ਵੀ ਮੇਰੇ ਹਿਸਾਬ ਨਾਲ ਕਰ।
ਅਸੀਂ ਨਹੀਂ ਕੀਤਾ ਵੀ। ਅਸੀਂ ਜਦੋਂ ਇਹਨਾਂ ਨੇ ਵੀਡੀਓ ਪਾ ਦਿੱਤੀ ਆ ਨਾ ਜਾ ਕੇ, ਜਦੋਂ ਇੱਥੋਂ ਸਾਡੇ ਕੋਲੋਂ ਨਿਕਲੇ ਆ ਨਾ, ਕਿ ਇਹਨੇ ਭੈਣ ਨੇ ਕਿਹਾ ਅਸੀਂ ਕਿਸੇ ਨਾਲ ਕੋਈ ਬਚਨ ਵਿਲਾਸ ਨਹੀਂ ਕਰਨਾ, ਅਸੀਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ। ਤੇ ਮੈਂ ਸਾਰੇ ਸਿੰਘਾਂ ਨੂੰ ਕਿਹਾ ਰਾਹ ਛੱਡ ਦਿਓ, ਰਾਹ ਛੱਡਤਾ। ਮੈਂ ਕਿਹਾ ਕੋਈ ਨਹੀਂ ਜਾ ਧੀਏ। ਅਸੀਂ ਧੀਏ ਕਹਿ ਕੇ ਸੰਬੋਧਨ ਕੀਤਾ ਤੇ ਰਾਹ ਦਿੱਤਾ। ਤੇ ਇਹ ਕਹਿੰਦੀ ਨਾ ਮੇਰੀ ਗੱਡੀ ਘੇਰੀ, ਗੁੰਡੇ ਪੈ ਗਏ, ਮੇਰੀ ਰੇਪ ਦੀਆਂ ਗੱਲਾਂ ਤੱਕ ਵੀ, ਇੱਥੋਂ ਤੱਕ ਵੀ ਮੈਂ ਵੀਡੀਓ ਦੇ ਵਿੱਚ ਕਈਆਂ ਗੱਲਾਂ ਦੇ ਵਿੱਚ ਸੁਣਿਆ ਵਾ, ਕਈਆਂ ਪੋਸਟਾਂ ਦੇ ਵਿੱਚ। ਇਹੋ ਜਿਹੀਆਂ ਗੱਲਾਂ ਸਾਡੇ ਰੰਗਰੇਟੇ ਸਿੰਘ ਨਹੀਂ ਕਰ ਸਕਦੇ। ਅਸੀਂ ਨਾ ਕਦੀ ਇਹੋ ਜਿਹੀਆਂ ਗੱਲਾਂ ਕੀਤੀਆਂ ਤੇ ਨਾ ਸਾਨੂੰ ਇਹੋ ਜਿਹੀਆਂ ਆਉਂਦੀਆਂ। ਅਸੀਂ ਹਰ ਇੱਕ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਜਾਣ ਕੇ ਸੰਬੋਧਨ ਕਰਦੇ ਹਾਂ ਤੇ ਸਤਿਕਾਰ ਕਰਦੇ ਹਾਂ। ਮਹਾਰਾਜ ਨੇ ਵੀ ਬਾਣੀ ਦੇ ਵਿੱਚ ਧੀਆਂ ਭੈਣਾਂ ਦਾ ਬਹੁਤ ਸਤਿਕਾਰ ਕੀਤਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਇਹਨਾਂ ਧੀਆਂ ਨੇ, ਇਹਨਾਂ ਬੀਬੀਆਂ ਨੇ, ਇਹਨਾਂ ਭੈਣਾਂ ਨੇ ਬੜੇ ਬੜੇ ਯੋਧੇ, ਮਹਾਂਬਲੀ ਯੋਧਿਆਂ ਨੂੰ, ਤਪਸਵੀਆਂ ਨੂੰ, ਚੰਗੇ ਗਿਆਨੀਆਂ ਨੂੰ ਜਨਮ ਦਿੱਤੇ ਨੇ ਤੇ ਅਸੀਂ ਇਹਨਾਂ ਨੂੰ ਕਦੀ ਵੀ ਬੁਰਾ ਭਲਾ ਨਹੀਂ ਕਹਿ ਸਕਦੇ ਵੀ।
ਬਿਲਕੁਲ ਬਿਲਕੁਲ।
ਤੇ ਇਹਨੇ ਭੈਣ ਨੇ ਜਿੰਨੀ ਵੀ ਇਹ ਸ਼ਬਦਾਵਲੀ ਵਰਤੀ ਉੱਥੇ ਝੂਠੀ ਵਰਤੀ ਆ, ਮੈਨੂੰ ਗੁੰਡੇ ਪੈ ਗਏ, ਗੱਡੀ ਘੇਰ ਲਈ। ਸਾਨੂੰ ਅਜੇ ਤੱਕ ਇਹਦਾ ਵੀ ਨਹੀਂ ਜੇ ਪਤਾ ਵੀ ਇਹਨਾਂ ਦੇ ਕੋਲ ਗੱਡੀ ਕਿਹੜੀ ਆ।
ਠੀਕ ਹੈ ਜੀ। ਇਹ ਜਿਹੜਾ ਬਾਬਾ ਜੀ ਮਸਲਾ ਇਹ ਕਈ ਸਾਲ ਤੋਂ ਚੱਲਦਾ ਆ ਰਿਹਾ ਹੈ ਗੁਰੂ ਸਾਹਿਬ ਜੀ ਦੇ ਕਲਗੀ ਤੋਲੇ ਦਾ, ਤੇ ਸੂਰਜ ਪ੍ਰਕਾਸ਼ ਗ੍ਰੰਥ ਦੇ ਆਪਾਂ ਮੁਤਾਬਿਕ ਜੇ ਦੇਖੀਏ ਤੇ ਉੱਥੇ ਇਹ ਲਿਖਿਆ ਗਿਆ ਹੈ, ਕਾਫੀ ਪ੍ਰਚਾਰਕ ਇਹ ਕਹਿ ਰਹੇ ਨੇ ਕਿ ਉਸ ਦੇ ਹਿਸਾਬ ਨਾਲ ਬਾਬਾ ਸੰਗਤ ਸਿੰਘ ਜੀ ਨੂੰ ਮਿਲਿਆ, ਤੇ ਆਪ ਜੀ ਦਾ ਕੀ ਕਹਿਣਾ ਹੈ ਇਸ?
ਸੂਰਜ ਪ੍ਰਕਾਸ਼ ਗ੍ਰੰਥ ਦੀ ਜਿਹੜੀ ਗੱਲ ਕਰੀਏ ਤੇ ਜੇ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੀ ਗੱਲ ਕਰਦੇ ਹਾਂ, ਚਲੋ ਸਾਰਿਆਂ ਦੇ ਨਾਲ ਅਸੀਂ ਸਹਿਮਤ ਹਾਂ। ਤੇ ਜੇ ਉਹ ਢੱਡਰੀਆਂ ਵਾਲਾ ਜਿਹੜਾ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਾ, ਉਹ ਗੱਲ ਕਰਦਾ ਵਾ ਸੂਰਜ ਪ੍ਰਕਾਸ਼ ਗ੍ਰੰਥ ਦੀ, ਉਹ ਤੱਥਾਂ ਦੇ ਆਧਾਰ ਤੇ ਗੱਲ ਕਰਦਾ। ਉਹ ਕਹਿੰਦਾ ਮੇਰੇ ਨਾਲ ਬੈਠੋ, ਡਿਬੇਟ ਕਰੋ, ਮੈਂ ਜੋ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਿਆ ਉਹ ਤੁਹਾਡੇ ਸਾਹਮਣੇ ਰੱਖੂੰਗਾ, ਉਹਦੇ ਤੇ ਹੀ ਮੈਂ ਤੁਹਾਡੀ ਵਿਆਖਿਆ ਕਰੂੰਗਾ। ਤੇ ਜੇ ਫਿਰ ਉਹਨੂੰ ਕਾਹਤੋਂ ਗਾਲਾਂ ਕੱਢੀ ਜਾਂਦੇ ਜੇ, ਉਹਦੇ ਪ੍ਰੋਗਰਾਮ ਕਾਹਤੋਂ ਰੋਕਣ ਦੇ ਜੇ? ਸੂਰਜ ਪ੍ਰਕਾਸ਼ ਗ੍ਰੰਥ ਦੀ ਗੱਲ ਹੀ ਕਰਦਾ ਨਾ ਉਹ ਵੀ।
ਹਾਂਜੀ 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 ਹਾਂਜੀ।
ਫਿਰ ਜੇ ਸੂਰਜ ਪ੍ਰਕਾਸ਼ ਦੀ ਗ੍ਰੰਥ ਤੁਸੀਂ ਗੱਲ ਕਰੋ ਤੇ ਫਿਰ ਉਹ ਸੱਚ ਆ, ਸਹੀ ਆ।
ਹੂੰ
ਤੇ ਜੇ ਉਹ ਰਣਜੀਤ ਸਿੰਘ ਢੱਡਰੀਆਂ ਵਾਲਾ ਗੱਲ ਕਰੇ ਤੇ ਮਾੜੀ ਆ।
ਹੂੰ।
ਇਹ ਹੁਣ ਸਾਰੀ ਸੰਗਤ ਨੂੰ ਦੱਸਿਆ ਜਾਵੇ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ। ਸੰਗਤ ਅਸੀਂ ਵੀ ਕੱਲ੍ਹ ਵੀਡੀਓ ਪਾਈ ਸੀ ਇੱਕ YouTube ਤੇ, ਉੱਤੇ ਵੀ ਵੱਧ ਤੋਂ ਵੱਧ ਕਮੈਂਟ ਆਏ ਕਿ ਪ੍ਰੂਫ ਦਿਓ ਕਿ ਬਾਬਾ ਜੀਵਨ ਸਿੰਘ ਜੀ ਨੂੰ ਹੀ ਮਿਲਿਆ ਜਿਹੜਾ ਕਲਗੀਧਰ।
ਆਪਾਂ ਜਿਹੜੀ ਆਪਣੇ ਪੂਰੇ ਸਿੱਖ ਪੰਥ ਦੀ ਜਿਹੜੀ ਆਪਣੇ ਮੁੱਢ ਕਮੇਟੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਤਾਂ ਮੰਨਦੇ ਆ ਨਾ ਸਾਰੇ ਜਾਣੇ।
ਹਾਂਜੀ ਹਾਂਜੀ।
ਉੱਥੋਂ ਜੋ ਵੀ ਇਤਿਹਾਸ ਵਾਚ ਕੇ ਸੂਝਵਾਨ ਬੁੱਧੀਜੀਵ ਜਿਹੜੇ ਨੇ ਉਹਨੂੰ ਹੀ ਉਹ ਮਾਨਤਾ ਦਿੰਦੇ ਨੇ।
ਬਿਲਕੁਲ।
ਤੇ ਜਿਹੜਾ ਇਸ ਵਕਤ ਮੌਜੂਦਾ ਪ੍ਰਧਾਨ ਆ ਹਰਜਿੰਦਰ ਸਿੰਘ ਧਾਮੀ, ਉਹਦੀ ਇੱਕ ਵੀਡੀਓ ਕੱਲ੍ਹ ਦੀ ਮੇਰੇ ਕੋਲ ਆ ਗਈ ਆ। ਉਹਨਾਂ ਨੇ ਉਹਦੇ ਵਿੱਚ ਕਹਿ ਦਿੱਤਾ ਵਾ ਵੀ ਜਿਹੜਾ ਰੰਗਰੇਟੇ ਗੁਰੂ ਕੇ ਬੇਟੇ ਦਾ ਮਾਨ ਤੇ ਬਾਬਾ ਜੀਵਨ ਸਿੰਘ ਨੂੰ ਜਿਹੜਾ ਮਿਲਿਆ ਹੀ ਮਿਲਿਆ ਵਾ, ਇਹਦੇ ਨਾਲ ਕਲਗੀ ਤੋੜਾ ਤੇ ਪੋਸ਼ਾਕਾ ਵੀ ਬਾਬਾ ਜੀਵਨ ਸਿੰਘ ਜੀ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੌਂਪ ਕੇ ਗਏ ਨੇ।
ਹਾਂਜੀ, ਦੇਖੀ ਹੈ।
ਇਹ ਨਾਗਣੀ ਤੇ ਬਾਗਣੀ ਰਫਲ ਵੀ ਦੇ ਕੇ ਗਏ ਨੇ ਮਹਾਰਾਜ ਬਾਬਾ ਜੀਵਨ ਸਿੰਘ ਨੂੰ, ਇਹ ਧਾਮੀ ਸਾਹਿਬ ਨੇ ਕਹਿ ਦਿੱਤਾ ਵਾ। ਤੇ ਇਹਦੇ ਤੋਂ ਵੱਡਾ ਹੋਰ ਸਬੂਤ ਕੀ ਚਾਹੀਦਾ ਵਾ? ਤੇ ਫਿਰ ਇੱਕ ਆਪਾਂ ਹੋਰ ਗੱਲ ਕਰਦੇ ਹਾਂ, ਮਤਾ ਨੰਬਰ 2158 1987 ਸਨ ਦੇ ਵਿੱਚ ਗੁਰਚਰਨ ਸਿੰਘ ਟੌਹੜਾ ਜਿਹੜੇ ਸੀਗੇ ਪ੍ਰਧਾਨ ਸੀ, ਉਹਨਾਂ ਨੇ ਵੀ ਇਹਦੇ ਮਤੇ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਤੋੜਾ ਜਿਹੜਾ ਵਾ ਪ੍ਰਵਾਨਤ ਦਿੱਤਾ ਵਾ।
ਹਾਂਜੀ।
ਤੇ ਫਿਰ ਹੋਰ ਆਪਾਂ ਕੀ ਚਾਹੁੰਦੇ ਆ?
ਕੋਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੋਈ ਸ਼ਬਦ ਉਚਾਰਨ ਕੀਤਾ ਗਿਆ ਇਸ ਵਿਸ਼ੇ ਤੇ?
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਬਦ ਕੋਈ ਨਹੀਂ ਹੈਗੇ ਇਸ ਸੰਬੰਧੀ। ਇਹਦੇ ਸੰਬੰਧੀ ਜਿਹੜੇ ਸਾਡੇ ਜਿਹੜੇ ਮਹਾਰਾਜ ਸਾਹਿਬ ਜੀ ਦੇ ਕਵੀ ਸਨ ਨਾ, ਦਰਬਾਰੀ ਕਵੀ, ਸਮਕਾਲੀ ਕਵੀ, ਪੰਥਕ ਕਵੀ, ਜਿਹੜੇ ਮਹਾਰਾਜ ਦੇ 52 ਕਵੀ ਸੀ, ਉਹਨਾਂ ਦੇ ਵਿੱਚੋਂ ਕੰਕਣ ਕਵੀ ਜਾਂ ਹੋਰ ਵੀ ਇੱਕ ਦੋ ਕਵੀ ਹੈਗੇ ਨੇ, ਸੌਰੀ ਮੇਰੇ ਕੋਲ ਵਿਸਰ ਗਏ ਉਹਨਾਂ ਦੇ ਨਾਮ।
ਹਾਂਜੀ।
ਤੇ ਉਹਨਾਂ ਨੇ ਜਿਹੜਾ ਮਤਲਬ ਬਹੁਤ ਤੱਥ ਨੇ ਜਿੱਥੇ ਕਿ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਤੋੜਾ ਜਿਹੜਾ ਵਾ ਦਿੱਤਾ ਗਿਆ ਵਾ। ਬਾਬਾ ਸੰਗਤ ਸਿੰਘ ਦੀ ਜਿੱਥੇ ਗੱਲ ਕੀਤੀ ਜਾਂਦੀ ਆ, ਆਮ ਤੌਰ ਤੇ ਬਹੁਤਾਂਤ ਲੋਕ ਇਹ ਕਹਿੰਦੇ ਨੇ ਕਿ ਜਿਹੜਾ ਬਾਬਾ ਸੰਗਤ ਸਿੰਘ ਸੀ ਉਹ ਬਾਬਾ ਜੀਵਨ ਸਿੰਘ ਦਾ ਭਰਾ ਸੀ। ਪਰ ਹੁਣ ਆਪਾਂ ਇੱਕ ਕੱਲ੍ਹ ਇੱਕ ਵੀਡੀਓ ਵੇਖੀ ਆ, ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਦਲ ਵਾਲੇ, ਉਹ ਕਹਿੰਦੇ ਨੇ ਵੀ ਜਿਹੜਾ ਬਾਬਾ ਸੰਗਤ ਸਿੰਘ ਆ ਉਹ ਬਾਬਾ ਜੀਵਨ ਸਿੰਘ ਦਾ ਭਰਾ ਨਹੀਂ, ਜਿਹੜਾ ਸੰਗਤ ਸਿੰਘ ਨੂੰ ਕਲਗੀ ਤੋੜਾ ਉਹ ਸਾਡੇ ਜਿਹੜੇ ਰਵਿਦਾਸੀ ਸਿੱਖ ਹੋਏ ਨੇ ਸੰਗਤ ਸਿੰਘ, ਉਹਨਾਂ ਨੂੰ ਮਿਲਿਆ।
ਨਹੀਂ ਨਹੀਂ, ਕੋਈ ਨਹੀਂ, ਬੈਠੋ ਬੈਠੋ।
ਹੁਣ ਇੱਥੇ ਕੀ ਬਾਬਾ ਸੰਗਤ ਸਿੰਘ ਜਿਹੜਾ ਵਾ, ਇੱਥੇ ਤੁਸੀਂ ਕਿਹੜੇ ਸੰਗਤ ਸਿੰਘ ਨੂੰ ਕਲਗੀ ਤੋੜਾ ਦੋਗੇ? ਫਿਰ ਕਿੱਥੇ ਨਿਰਣਾ ਕਰੋਗੇ? ਪੰਥ, ਕੌਮ, ਢਾਡੀ ਜਿੰਨੇ ਲੋਕ ਪੋਸਟਾਂ ਪਾ ਰਹੇ ਨੇ, ਹੁਣ ਉਹ ਇਸ ਚੀਜ਼ ਦਾ ਵੀ ਨਿਰਣਾ ਕਰੋ ਵੀ ਸੰਗਤ ਸਿੰਘ ਜਿਹੜਾ ਵਾ ਕਿਹੜੇ ਸੰਗਤ ਸਿੰਘ ਨੂੰ ਕਲਗੀ ਤੋੜਾ ਮਿਲਿਆ ਵਾ? ਜਿਹੜਾ ਮਜਬੀ ਸਿੰਘ ਸੰਗਤ ਸਿੰਘ ਸੀ ਉਹਨੂੰ ਕਲਗੀ ਤੋੜਾ ਮਿਲਿਆ ਕਿ ਜਾਂ ਜਿਹੜਾ ਰਵਿਦਾਸੀ ਭਾਈਚਾਰੇ ਨਾਲ ਸੰਬੰਧਿਤ ਸੰਗਤ ਸਿੰਘ ਸੀ ਉਹਨੂੰ ਮਿਲਿਆ ਕਲਗੀ ਤੋੜਾ?
ਬਾਬਾ ਜੀ, ਇੱਕ ਗੱਲ ਹੈ, ਇੱਕ ਵਿਸ਼ਾ ਜਿਹੜਾ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਕਿ ਕਈ ਲੋਕ ਸਾਨੂੰ ਵੀ ਕੱਲ੍ਹ ਕਮੈਂਟ ਆਏ ਕਿ ਕਦੋਂ ਤੱਕ ਅਸੀਂ ਜਾਤਾਂ ਪਾਤਾਂ 'ਚ ਵੰਡੇ ਰਵਾਂਗੇ ਜਦੋਂ ਗੁਰੂ ਸਾਹਿਬ ਨੇ ਸਾਨੂੰ ਇੱਕ ਕਰ ਦਿੱਤਾ, ਫਿਰ ਵੀ ਅਸੀਂ ਬਾਰ-ਬਾਰ ਹੀ ਆਪਣੀ
ਇਹ ਗੱਲ ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਲੋਕ ਜਾਤੀ ਦੇ ਆਧਾਰ ਤੇ ਆਪਣੀਆਂ ਆਈਡੀਆਂ ਬਣਾ ਕੇ ਬੈਠੇ ਨੇ, ਰੰਧਾਵੇ, ਢਿੱਲੋਂ, ਕਈ ਤਰ੍ਹਾਂ ਦੇ ਮਤਲਬ ਵੀ ਆਪਣੇ ਉਹਨਾਂ ਨਾਵਾਂ ਦੇ ਨਾਲ ਗੋਤਾਂ ਲਾਈਆਂ ਹੋਈਆਂ ਨੇ।
ਹਾਂਜੀ ਹਾਂਜੀ
ਤੇ ਇੱਥੇ ਉਹ ਜਿਹੜੇ ਲੋਕ ਆ ਬਾਬਾ ਬੀਬੀ ਦਲੇਰ ਕੌਰ ਦੇ ਜਿਹੜੇ ਸਬੰਧ ਵਿੱਚ ਭੁਗਤ ਵੀ ਰਹੇ ਨੇ, ਤੇ ਪਹਿਲਾਂ ਉਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਵੀ ਉਹ ਆਪਣਾ ਜਿਹੜਾ ਜਾਤ ਕਦੋਂ ਤੱਕ ਜਾਤ ਅਭਿਮਾਨੀ ਜਿਹੜੇ ਨੇ, ਇਹ ਜਿੰਨਾ ਵੀ ਜਦੋਂ ਵੀ ਛੇੜਛਾੜ ਹੋਈ ਇਤਿਹਾਸ ਦੇ ਨਾਲ ਤੇ ਸਾਡੇ ਬਾਬਾ ਜੀਵਨ ਸਿੰਘ ਦੇ ਇਤਿਹਾਸ ਦੇ ਨਾਲ ਜਦੋਂ ਛੇੜਛਾੜ ਹੋਈ ਤੇ ਜਦੋਂ ਵੀ ਜਾਤ ਅਭਿਮਾਨੀ ਇਹਨਾਂ ਨੇ ਕੀਤੀ, ਹੋਰ ਕਦੀ ਕਿਸੇ ਨੇ ਕਿਉਂ ਨਹੀਂ ਕੀਤੀ ਵੀ? ਜਿਹੜੇ ਜਾਤ ਅਭਿਮਾਨੀ ਨੇ, ਧਨਾਢ ਨੇ, ਇਹੋ ਹੀ ਕਰਦੇ ਨੇ ਬਾਬਾ ਜੀਵਨ ਸਿੰਘ ਨਾਲ।
ਹਾਂਜੀ
ਬਾਬਾ ਜੀਵਨ ਸਿੰਘ ਜੀ ਦਾ ਐਡਾ ਚੜ੍ਹਦੀ ਕਲਾ ਵਾਲਾ ਇਤਿਹਾਸ ਆ। ਆਨੰਦਪੁਰ ਸਾਹਿਬ ਸੀਸ ਲੈ ਕੇ ਆਉਣਾ, ਦਿੱਲੀ ਤੋਂ ਪਹੁੰਚਣਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕੱਟਿਆ ਹੋਇਆ ਚਾਦਰ ਚ ਲਪੇਟ ਕੇ ਫੜਿਆ ਸੀ, ਉਹਦੇ ਵਿੱਚੋਂ ਖੂਨ ਦੀ ਸਮੈਲ ਆਉਂਦੀ ਆ ਤੇ ਇਹਨਾਂ ਜਿਹੜੇ ਕੁੱਤੇ ਹੁੰਦੇ ਨਾ, ਬਘਿਆੜ ਹੁੰਦੇ, ਇਹ ਸਮੈਲ ਬੜੀ ਛੇਤੀ ਸੁੰਘ ਲੈਂਦੇ ਨੇ।
ਹਾਂਜੀ
ਤੇ ਬਾਬਾ ਜੀਵਨ ਸਿੰਘ ਜੀ ਸੜਕੇ ਸੜਕੇ ਤੇ ਕਿਸੇ ਗੱਡੀ ਤੇ ਚੜ੍ਹ ਕੇ ਗਏ ਨਹੀਂ ਆਨੰਦਪੁਰ ਸਾਹਿਬ, ਕੱਲੇ ਤੇ ਨੰਗੇ ਪੈਰੀ ਜੰਗਲਾਂ ਬਿਆਬਾਨਾਂ ਦੇ ਵਿੱਚੋਂ ਲੰਘਦੇ ਹੋਏ ਗਏ ਤੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਤੇ ਉਹ ਆਨੰਦਪੁਰ ਸਾਹਿਬ ਪਹੁੰਚੇ।
ਹਾਂਜੀ ਬਿਲਕੁਲ ਬਿਲਕੁਲ
ਤੇ ਉਹਨਾਂ ਦਾ ਐਡਾ ਚੜ੍ਹਦੀ ਕਲਾ ਵਾਲਾ ਇਤਿਹਾਸ ਆ ਤੇ ਇਹਨਾਂ ਲੋਕਾਂ ਨੇ ਜਿਹੜੇ ਆ ਅੱਜ ਬੜੇ ਸੱਚੇ ਸੁੱਚੇ ਤੇ ਦੁੱਧ ਧੋਤੇ ਬਣਦੇ ਨੇ। ਇਹਨਾਂ ਨੂੰ ਪੁੱਛੋ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਕਿੱਥੇ ਮਨਾਇਆ ਜੇ, ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਕਿੱਥੇ ਮਨਾਇਆ ਜੇ। ਇਹਨਾਂ ਨੇ ਕਦੇ ਬਾਬਾ ਜੀਵਨ ਸਿੰਘ ਦਾ ਨਗਰ ਕੀਰਤਨ ਨਿਕਲਦਾ ਹੋਵੇ ਤੇ ਕਦੇ ਇਹਨਾਂ ਨੇ ਉਹਦੇ ਵਿੱਚ ਇਹਨਾਂ ਸਨਮਾਨਿਤ ਨਹੀਂ ਕੀਤਾ ਪੰਜ ਪਿਆਰਿਆਂ ਨੂੰ, ਵੀ ਜਿਹੜੇ ਪੰਜ ਪਿਆਰੇ ਆ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜੇ ਆ ਪੰਜ ਪਿਆਰੇ ਆ ਤੇ ਉਹਨਾਂ ਨੂੰ ਵਡਿਆਈ ਮਹਾਰਾਜ ਨੇ ਦਿੱਤੀ ਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਦੀਨ ਦੁਨੀ ਦੇ ਮਾਲਕ ਨੇ, ਅਸੀਂ ਸਨਮਾਨ ਕਰਨਾ ਤੇ ਉਹਨਾਂ ਦਾ ਕਰਨਾ, ਨਾ ਕਿ ਜਿਹੜੇ ਮਜ਼੍ਹਬੀ ਸਿੰਘ ਕੱਢ ਰਿਹਾ ਨਗਰ ਕੀਰਤਨ ਬਾਬਾ ਜੀਵਨ ਸਿੰਘ ਦਾ ਕੱਢ ਰਹੇ, ਉਹਨਾਂ ਨੂੰ ਸਨਮਾਨਿਤ ਨਹੀਂ ਕਰਨਾ। ਅਸੀਂ ਤਾਂ ਜਿਹੜੇ ਗੁਰੂ ਸਾਹਿਬ ਦਾ ਸਨਮਾਨ ਕਰਨਾ। ਇਹਨਾਂ ਲੋਕਾਂ ਜਾਤ ਦੇ ਅਭਿਮਾਨੀਆਂ ਨੇ ਤੇ ਹਮੇਸ਼ਾ ਅਸੀਂ ਵਿਤਕਰਾ ਕੀਤਾ ਵਾ ਤੇ ਇਹ ਸਾਨੂੰ ਸਮਝਾਉਂਦੇ ਨੇ, ਅਸੀਂ ਕਦੀ ਨਹੀਂ ਇਹੋ ਜਿਹੀ ਗੱਲ ਕਰਦੇ।
ਬਿਲਕੁਲ।
ਜਦੋਂ ਆ ਹੁਣ ਵੀ ਅਸੀਂ 2 ਦਿਨ ਬਾਅਦ ਰਿਪਲਾਈ ਦਿੱਤਾ, ਸਾਨੂੰ ਬਹੁਤ ਵੀਰਾਂ ਨੇ ਕਿਹਾ ਵੀ ਤੁਸੀਂ ਕਿਉਂ ਨਹੀਂ ਰਿਪਲਾਈ ਦੇਂਦੇ ਵੀ ਬੀਬੀ।
ਉਹਨਾਂ ਦਾ ਪੱਖ ਸਾਰਿਆਂ ਨੇ ਪੂਰਿਆ, ਤੁਹਾਡੇ ਪੱਖ 'ਚ ਕਿਉਂ ਨਹੀਂ ਕੋਈ ਆਇਆ?
ਨਹੀਂ ਜੀ, ਸਾਡੇ ਸਮਾਜ ਦੇ ਲੋਕ ਬਹੁਤ ਨੇ ਸਾਡੇ ਨਾਲ ਖੜੇ ਨੇ, ਇਹ 'ਚ ਐਸੀ ਕੋਈ ਗੱਲ ਨਹੀਂ ਆ। ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਨੇ, ਢਾਡੀ ਜਸਵੀਰ ਸਿੰਘ ਮਾਨ ਅੱਜ ਸਵੇਰੇ ਉਹ ਵੀ ਲਾਈਵ ਹੋਇਆ ਸੀ ਇਸ ਸੰਬੰਧੀ ਵੀ ਜੇ ਪਰਚੇ ਦੀ ਗੱਲ ਕੀਤੀ ਕਿਸੇ ਨੇ ਨਾ, ਜਿਹੜੇ ਕਹਿੰਦੇ ਵੀ ਪਰਚਾ ਕਰਾ ਦਾਂਗੇ, ਤੇ ਪਰਚਾ ਕਰਾਓਗੇ ਨਾ ਤੇ ਫਿਰ ਤੁਸੀਂ ਆਪਣਾ ਹਿਸਾਬ ਲਾ ਲਿਓ ਵੀ ਪਰਚਾ ਪੁਰਚਾ ਲਾਉਣਾ ਤੇ ਫਿਰ ਪਰਚੇ ਸਾਨੂੰ ਵੀ ਜਾਚ ਆ ਕਿੱਦਾਂ ਪਰਚੇ ਕਰਾਈਦੇ ਆ।
ਠੀਕ ਹੈ ਜੀ। ਇੱਕ ਸਵਾਲ ਆ ਕਿ ਜਿਸ ਸਮੇਂ ਬਾਬਾ ਜੀਵਨ ਸਿੰਘ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ, ਉਸ ਸਮੇਂ ਕਹਿੰਦੇ ਨੇ ਕਿ ਗੁਰੂ ਸਾਹਿਬ ਦੀ ਉਮਰ 9 ਸਾਲ ਸੀ ਤੇ ਬਾਬਾ ਜੀਵਨ ਸਿੰਘ ਜੀ ਦੀ 19 ਸਾਲ, ਤੇ ਇਹ ਜੋ ਡਿਫਰੈਂਸ ਹੈਗਾ।
ਜੀ। ਹਾਂਜੀ। ਕੋਈ ਵਿਦਵਾਨ 19 ਸਾਲ ਦੱਸਦੇ ਨੇ, ਕੋਈ 15 ਸਾਲ ਦੱਸਦੇ ਨੇ, ਲਗਭਗ 14-15 ਸਾਲ ਦੀ ਉਮਰ ਸੀ।
ਠੀਕ ਹੈ ਜੀ। ਕਈ ਆਂਦੇ ਕਿ ਉਹਨਾਂ ਦਾ ਮਾਂਦਰਾ ਕਿੱਦਾਂ ਮਿਲ ਸਕਦਾ ਗੁਰੂ ਸਾਹਿਬ ਨੂੰ?
ਨਹੀਂ ਜੀ, ਮਹਾਂਦਰਾ ਨਾ ਅਸੀਂ ਅੱਜ ਤੱਕ ਆਪਣੇ ਜੀਵਨ ਕਾਲ ਦੇ ਵਿੱਚ ਨਾ ਸਾਡੇ ਵੱਡ ਵਡੇਰਿਆਂ ਨੇ ਨਹੀਂ ਦੱਸਿਆ ਵੀ ਕਦੀ ਕਿਸੇ ਦਾ ਮਹਾਂਦਰਾ ਮਿਲਿਆ। ਆਪਾਂ ਕਦੀ ਸੁਣਿਆ, ਕਦੀ ਵੇਖਿਆ ਇਸ ਦੁਨੀਆ ਦੇ ਵਿੱਚ ਵੀ ਕਿਸੇ ਦਾ ਹੂ ਬਹੂ ਮਹਾਂਦਰਾ ਮਿਲਦਾ ਹੋਵੇ?
ਨਹੀਂ, ਇਹ ਗੱਲਾਂ ਅਕਸਰ ਹੀ ਹੁੰਦੀਆਂ ਨਾ ਕਿ ਕਲਗੀ ਤੋੜਾ ਉਹਨਾਂ ਨੂੰ ਦਿੱਤਾ ਗਿਆ ਜਿਨ੍ਹਾਂ ਦਾ ਮਹਾਂਦਰਾ ਮਿਲਦਾ ਸੀ ਬਾਬਾ ਸੰਗਤ।
ਬਿਲਕੁਲ ਨਹੀਂ ਗੱਲ ਇਹ, ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਅਸੀਂ ਨਹੀਂ ਕਦੀ ਵੇਖਿਆ ਵੀ ਇਹ ਕੋਈ ਫਿਲਮ ਥੋੜ੍ਹੀ ਆ, ਕਿਸੇ ਡਾਇਰੈਕਟਰ ਨੇ ਫਿਲਮ ਰਿਲੀਜ਼ ਕੀਤੀ ਆ ਵੀ ਉਹਦੇ ਵਿੱਚ ਡਬਲ ਰੋਲ ਭਰ ਦੂਗਾ। ਇਹ ਕੋਈ ਫਿਲਮ ਨਹੀਂ ਸੀ, ਇਹ ਕੋਈ ਮਹਾਂਦਰਾ ਨਹੀਂ ਮਿਲਦਾ। ਅੱਜ ਵੀ ਕੋਈ ਵੀ ਗੁਰਸਿੱਖ ਬੰਦਾ ਜਿਹੜਾ ਦਾੜ੍ਹੇ ਕੇਸ ਸੋਹਣੇ ਜੀ ਦੇ ਸਜੇ ਨੇ, ਉਹਨੂੰ ਤੁਸੀਂ ਉਵੇਂ ਦਾ ਪੋਸ਼ਾਕਾ ਅਪਣਾ ਦਿਓ ਮਹਾਰਾਜ ਸਾਹਿਬ ਵਰਗਾ, ਤੇ ਉਹ ਹੂਬਹੂ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਹੀ ਦਿਖੂਗਾ। ਇਹ ਜ਼ਰੂਰੀ ਨਹੀਂ ਸੀ ਆਪਣਾ ਪੂਰਾ ਮਹਾਂਦਰਾ ਮਿਲਦਾ ਹੋਵੇ ਤੇ ਫੇਰ ਹੀ ਆਪਾਂ ਗੁਰੂ ਸਾਹਿਬ ਵਰਗੇ ਦਿਖਾਂਗੇ। ਆਪਾਂ ਸਤਿਕਾਰ ਕਰਦੇ ਹਾਂ ਕਲਗੀਆਂ ਵਾਲੇ ਪਾਤਸ਼ਾਹ ਦਾ, ਕਿਉਂਕਿ ਸਾਡੇ ਉਹ ਗੁਰੂ ਨੇ, ਸਾਡੇ ਪੀਰ ਨੇ, ਅਕਾਲ ਪੁਰਖ ਨੇ ਸਾਡੇ, ਤੇ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਤੇ ਤਾਂ ਕਰਕੇ ਆਪਾਂ ਉਦਾਂ ਦਾ ਪੋਸ਼ਾਕਾ ਨਹੀਂ ਪਾਉਂਦੇ ਵੀ। ਜੇ ਆਪਾਂ ਅੱਜ ਵੀ ਕੋਈ ਵੀ ਗੁਰਸਿੱਖ ਉਦਾਂ ਦਾ ਪੋਸ਼ਾਕਾ ਪਾਵੇ ਤੇ ਉਦਾਂ ਦਾ ਹੀ ਦਿਖੂਗਾ। ਮਹਾਰਾਜ ਨੇ ਕਿਹਾ ਸੀਗਾ, "ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਹੀ ਮੈਂ ਕਰੂੰ ਨਿਵਾਸ।" ਸੋ ਗੁਰਮੁਖ ਪਿਆਰਿਓ, ਅੱਜ ਹੁਣ ਬਾਬਾ ਜੋਗਾ ਸਿੰਘ ਸਾਹਿਬ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਹੁਣ ਉਹਨਾਂ ਦਾ ਤੇ ਦਾਸ ਦਾ ਮਹਾਂਦਰਾ ਜਿਹੜਾ ਵਾ ਮਿਲਦਾ ਵਾ। ਕਿਤੇ ਅਸੀਂ ਜਾਂਦੇ ਹੋਈਏ ਨਾ, ਤੇ ਕਈ ਵਾਰ ਲੋਕ ਕਹਿੰਦੇ ਬਾਬਾ ਜੋਗਾ ਸਿੰਘ ਜੀ ਜਾਂਦੇ, ਤੇ ਅਸੀਂ ਕਈ ਵਾਰੀ ਕਿਹਾ ਵੀ ਉਹ ਤੇ ਮਹਾਨ ਰੂਹ ਨੇ ਬਾਬਾ ਜੋਗਾ ਸਿੰਘ ਸਾਹਿਬ ਜੀ, ਅਸੀਂ ਉਹਨਾਂ ਵਰਗੇ ਨਹੀਂ ਆ, ਤੇ ਚਲੋ ਮਹਾਰਾਜ ਕਿਰਪਾ ਕਰਨ ਕਿ ਸਾਨੂੰ ਉਹਨਾਂ ਵਰਗੇ ਬਣਾ ਦੇਵੇ। ਤੇ ਚਲੋ ਇਹ ਤਾਂ ਗੁਰਮੁਖੋ ਮਹਾਂਦਰਾ ਜਿਹੜਾ ਵਾ ਥੋੜ੍ਹਾ ਬਹੁਤਾ ਮਿਲ ਸਕਦਾ, ਹੂ ਬਹੂ ਮਹਾਂਦਰਾ ਮੈਂ ਨਹੀਂ ਅੱਜ ਤੱਕ ਕਦੀ ਵੇਖਿਆ ਕਿ ਮਹਾਂਦਰਾ ਮਿਲਦਾ ਹੋਵੇ ਕਿਸੇ ਦਾ।
ਬਾਬਾ ਜੀ, ਇਸ ਵਿਸ਼ੇ ਦਾ ਅੰਤ ਕਿਵੇਂ ਹੋਊਗਾ ਕਿ ਕਿਵੇਂ ਆਪਾਂ ਇਸ ਵਿਵਾਦ ਨੂੰ ਖਤਮ ਕਰੀਏ, ਕਿਉਂਕਿ ਇਹ ਵਿਵਾਦ ਵਧਦਾ ਜਾ ਰਿਹਾ ਹੈ। ਤੇ ਤੁਸੀਂ ਬੀਬੀ ਦਲੇਰ ਕੌਰ ਜੀ ਨੂੰ ਵੀ ਕੋਈ ਬੇਨਤੀ ਕਰਨਾ ਚਾਹੁੰਦੇ ਹੋ, ਸਾਡੇ ਚੈਨਲ ਮਾਧਿਅਮ ਰਾਹੀਂ ਕਰ ਸਕਦੇ ਹੋ।
ਮੈਂ ਇਸ ਚੈਨਲ ਮਾਧਿਅਮ ਰਾਹੀਂ ਇਕੱਲੇ ਬੀਬੀ ਦਲੇਰ ਕੌਰ ਨੂੰ ਨਹੀਂ, ਆਪਣੇ ਪੂਰੇ ਸਿੱਖ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਵਿਸ਼ਾ ਵਾ, ਇਹਨੂੰ ਇੱਥੇ ਹੀ ਖਤਮ ਕੀਤਾ ਜਾਵੇ, ਕਿਉਂਕਿ ਜਿਹੜਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਨੂੰ ਮਾਨਤਾ ਮਿਲ ਚੁੱਕੀ ਹੋਈ ਆ। 1987 ਦੇ ਵਿੱਚ ਗੁਰਚਰਨ ਸਿੰਘ ਟੌਹੜਾ ਨੇ ਮਾਨਤਾ ਦਿੱਤੀ ਆ। ਇਹ 2158 ਨੰਬਰ ਮਤਾ ਨੰਬਰ ਆ। ਸੋ ਗੁਰਮੁਖ ਪਿਆਰੋ, ਜਿਹੜਾ ਮਰਜ਼ੀ ਆਨਲਾਈਨ ਵੀ ਕੱਢ ਕੇ ਚੈੱਕ ਕਰ ਸਕਦਾ ਵਾ। ਤੇ ਹੁਣ ਵੀ ਮੈਂ ਜਿਹੜੀ ਆ ਹਰਜਿੰਦਰ ਸਿੰਘ ਧਾਮੀ ਸਾਹਿਬ ਜੀ ਦੀ ਜਿਹੜੀ ਵੀਡੀਓ ਉਹ ਮੈਂ ਵੇਖੀ ਆ, ਤੇ ਉਹਦੇ ਵਿੱਚ ਉਹਨਾਂ ਨੇ ਵੀ ਬਿਆਨ ਕੀਤਾ, ਜਾਂ ਤੇ ਫਿਰ ਧਾਮੀ ਸਾਹਿਬ ਨੂੰ ਜਾ ਕੇ ਪੁੱਛੋ।
ਬਿਲਕੁਲ।
ਸਾਡੇ ਵੱਲੋਂ ਤੇ ਸਪਸ਼ਟ ਹੋ ਚੁੱਕਾ ਵਾ ਕਿ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਤੋੜਾ ਮਿਲਿਆ ਵਾ, ਤੇ ਜਿਹੜੇ ਲੋਕ ਨਹੀਂ ਮੰਨਦੇ ਉਹ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁੱਛਣ ਵੀ ਤੁਸੀਂ ਆਹ ਜਿਹੜੇ ਬਿਆਨ ਕਿਉਂ ਦਿੱਤੇ ਜੀ, ਜਾਂ 2158 ਪੰਨਾ ਨੰਬਰ ਜਿਹੜਾ ਇਹ ਮਤੇ ਦੇ ਉੱਤੇ ਤੁਸੀਂ ਕਿਉਂ ਮਤਲਬ ਵੀ ਇਹ ਜਿਹੜਾ ਬਾਬਾ ਜੀਵਨ ਸਿੰਘ ਨੂੰ ਕਲਗੀ ਤੋੜਾ ਦਿੱਤਾ। ਉਹ ਫਿਰ ਸ਼੍ਰੋਮਣੀ ਕਮੇਟੀ ਜਵਾਬ ਦੇਵੇ, ਅਸੀਂ ਜਵਾਬਦੇਹ ਨਹੀਂ ਕਿਸੇ ਦੇ। ਇਹ ਸ਼੍ਰੋਮਣੀ ਕਮੇਟੀ ਜਵਾਬ ਦੇਊਗੀ। ਅਸੀਂ ਤੇ ਸ਼੍ਰੋਮਣੀ ਕਮੇਟੀ ਦੇ ਮੁਤਾਬਕ ਮੰਨਦੇ ਹਾਂ। ਪਹਿਲਾਂ ਵੀ ਜਿਹੜੇ ਸਾਡੇ ਸਮਕਾਲੀ ਕਵੀ ਹੋਏ ਨੇ, ਦਰਬਾਰੀ ਕਵੀ ਹੋਏ ਨੇ ਮਹਾਰਾਜ ਦੇ, ਉਹਨਾਂ ਨੇ ਇਹਦੇ ਵਿੱਚ ਸਾਨੂੰ ਦੱਸ ਦਿੱਤਾ ਵਾ ਲਿਖਤਾਂ ਦੇ ਵਿੱਚ। ਅਸੀਂ ਹੁਣ ਕੱਲ੍ਹ ਇੱਕ ਵੀਰ ਦਾ ਫੋਨ ਆਇਆ ਸੀ ਕਿ ਮਹਾਂਪੁਰਖ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਵੀ ਕਥਾ ਦੇ ਵਿੱਚ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦਿੱਤਾ। ਤੇ ਮੈਂ ਕਿਹਾ ਵੀ ਵੇਖੋ, ਮੈਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਉਪਾਸਕ ਹਾਂ, ਉਹਨਾਂ ਦਾ ਬਹੁਤ ਮੈਂ ਦਿਲ ਤੋਂ ਫੈਨ ਹਾਂ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਤਿਕਾਰ, ਦਿਲੋਂ ਸਤਿਕਾਰ ਉਹਨਾਂ ਦਾ, ਜਿੰਨਾ ਬਾਬਾ ਦੀਪ ਸਿੰਘ ਸਾਹਿਬ ਦਾ ਸਤਿਕਾਰ ਹੈ ਤੇ ਓਨਾ ਹੀ ਬਾਬਾ ਜਰਨੈਲ ਸਿੰਘ ਜੀ ਦਾ ਸਤਿਕਾਰ ਹੈ। ਪਰ ਜਿਹੜੀ ਗੱਲ ਹੈ ਨਾ ਇਤਿਹਾਸ ਦੀ, ਉਹ ਬਾਬਾ ਜਰਨੈਲ ਸਿੰਘ ਜੀ ਨੇ ਇਤਿਹਾਸ ਨਹੀਂ ਲਿਖਿਆ।
ਉਹਨਾਂ ਨੇ ਤੇ ਜਿਹੜਾ ਲਿਖਿਆ ਇਤਿਹਾਸ ਸੀ ਉਹਨੂੰ ਉਹਨਾਂ ਨੇ ਬੋਲ ਦਿੱਤਾ, ਤੇ ਜਿਹੜਾ ਅਸਲ ਇਤਿਹਾਸ ਜਿਹੜਾ ਲੁਕੋਇਆ ਗਿਆ ਸੀ ਸਾਡਾ ਇਤਿਹਾਸ, ਉਹ ਸਾਡੇ ਜਿਹੜੇ ਵਿਦਵਾਨ ਬੁੱਧੀਜੀਵ ਸੀ ਸਾਡੀ ਕੌਮ ਦੇ, ਉਹਨਾਂ ਨੇ ਖੋਜ ਕੀਤੀ ਤੇ ਸਾਹਮਣੇ ਲਿਆਂਦਾ, ਤੇ ਅਸੀਂ ਉਸ ਇਤਿਹਾਸ ਨੂੰ ਮੰਨਦੇ ਹਾਂ।
ਉਹ ਬੋਲ ਦਿੱਤਾ।
ਉਹ ਇਤਿਹਾਸ ਨੂੰ ਚੈਲੰਜ ਕਰੇ ਜਿਹੜਾ ਵੀ ਆਪ ਕਹਿੰਦਾ ਵਾ, ਚੈਲੰਜ ਕਰੇ, ਆ ਕੇ ਸਾਡੇ ਨਾਲ ਉਸ ਤੇ ਡਿਬੇਟ ਕਰੇ, ਅਸੀਂ ਉਸ ਨਾਲ ਡਿਬੇਟ ਕਰਨ ਲਈ ਤਿਆਰ ਹਾਂ।
ਠੀਕ ਹੈ ਜੀ। ਸੋ ਇਹ ਸਨ ਬਾਬਾ ਪੰਜਾਬ ਸਿੰਘ ਜੀ, ਜਿਨ੍ਹਾਂ ਨੇ ਆਪਣੇ ਪੱਖ ਰੱਖੇ ਕਿ ਕਿਵੇਂ ਇਹ ਸਾਰਾ ਮੁੱਦਾ ਜਿਹੜਾ ਵਾ ਚੱਲ ਰਿਹਾ ਵਾ, ਕਿਵੇਂ ਇਹ ਵਿਵਾਦ ਨੂੰ ਖਤਮ ਕਰ ਸਕਦੇ ਨੇ ਤੇ ਅਸਲ ਸੱਚ ਜਿਹੜਾ ਕਲਗੀਧਰ ਦਾ ਕੀ ਹੈ। ਤੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰੋ ਸਭ ਦੇ ਨਾਲ ਤੇ ਆਪਣੀ ਰਾਏ ਜ਼ਰੂਰ ਕਮੈਂਟ ਸੈਕਸ਼ਨ ਦੇ ਰਾਹੀਂ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।